ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਫਿਰੋਜ਼ਪੁਰ ਵੱਲੋਂ ਚਾਲੀ ਵੈਕੈਂਸੀਆਂ ਕਲਰਕ ਅਤੇ ਸੱਤ ਵੈਕੈਂਸੀਆਂ ਸਟੈਨੋਗ੍ਰਾਫਰ ਦੀਆਂ ਅਪਲਾਈ ਕਰਨ ਦੀਆਂ ਆਫਲਾਈਨ ਫਾਰਮ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਤੇ ਇਹ ਸਾਰੀਆਂ ਵੈਕੈਂਸੀਆਂ ਜੀ ਕੰਟਰੈਕਟ ਬੇਸ, ਐਡਹੋਕ ਬੇਸ ਦੀਆਂ ਵੈਕੈਂਸੀਆਂ, ਜਿਨ੍ਹਾਂ ਨੂੰ ਕਿ ਆਫਲਾਈਨ ਅਪਲਾਈ ਛੇ ਜੂਨ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਅੱਗੇ ਵੈਕੈਂਸੀਆਂ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ, ਕਿੰਨੀਆਂ ਵੈਕੈਂਸੀਆਂ, ਕਿਹੜੀ ਕਿਹੜੀ ਕੈਟਾਗਰੀ ਦੀਆਂ ਕੀ ਵੈਕੈਂਸੀਆਂ ਰਹਿਣ ਵਾਲੀਆਂ। ਉਸ ਨੂੰ ਦੱਸਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਫਾਰਮ ਭਰ ਕੇ ਅਸੀਂ ਭਰ ਦਈਏ, ਤਾਂ ਤੁਸੀਂ ਸਾਨੂੰ ਥੱਲੇ ਦਿੱਤੇ ਹੋਏ ਨੰਬਰ ਤੇ ਮੈਸੇਜ WhatsApp ਤੇ ਆਪਣੇ ਡਾਕੂਮੈਂਟ ਭੇਜ ਸਕਦੇ ਹੋ ਤੇ ਅਸੀਂ ਤੁਹਾਡੇ ਫਾਰਮ ਇਹ ਭਰ ਸਕ ਭਰ ਦੇਵਾਂਗੇ। ਹੁਣ ਗੱਲ ਕਰਦੇ ਜੀ category wise ad hoc base ਤੇ ਜੋ ਵੈਕੈਂਸੀਆਂ ਦੀ ਅਨਾਉਂਸਮੈਂਟ ਇਸ ਵਿੱਚ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜੀ ਜਨਰਲ ਕੈਟਾਗਰੀ ਦੀਆਂ ਗਿਆਰਾਂ ਵੈਕੈਂਸੀਆਂ, ਜਨਰਲ ਵੂਮਨ ਦੀਆਂ ਤਿੰਨ, ਜਨਰਲ ਈ ਡਬਲਯੂ ਐਸ ਦੋ, ਈ ਡਬਲਯੂ ਐਸ ਵੂਮਨ ਦੋ, ਐਸ ਸੀ ਐਮ ਬੀ ਦੀਆਂ ਦੋ, ਐਸ ਸੀ ਆਰ ਓ ਦੀਆਂ ਤਿੰਨ, ਐਸ ਸੀ ਐਮ ਬੀ ਵੂਮਨ ਦੀਆਂ ਦੋ, S C R O woman ਦੀਆਂ ਦੋ, ਐਸ ਸੀ ਐਕਸ ਸਰਵਿਸਮੈਨ ਇੱਕ, ਸਪੋਰਟਸਮੈਨ ਐਸ ਸੀ ਦੀ ਇੱਕ, ਬੀ ਸੀ ਦੀਆਂ ਦੋ, ਬੀ ਸੀ ਵੂਮਨ ਇੱਕ, ਬੀ ਸੀ ਐਕਸ ਸਰਵਿਸਮੈਨ ਇੱਕ, ਐਕਸ ਸਰਵਿਸਮੈਨ ਦੀਆਂ ਦੋ, ਐਕਸ ਸਰਵਿਸਮੈਨ ਵੂਮਨ ਦੋ, ਸਪੋਰਟਸ ਵੂਮਨ ਦੀਆਂ ਇੱਕ, P W D candidates visual low vision ਦੀਆਂ ਇੱਕ ਤੇ person with disability women O H ਤੇ ਲੋਕੋਮੋਟਰ ਦੀ ਇੱਕ। ਟੋਟਲ ਚਾਲੀ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ। ਇਸ ਦੇ ਵਿੱਚ ਜੋ ਤੁਹਾਨੂੰ ਪੇ ਸਕੇਲ ਜੀ ਮਿਲਣਾ, ਉਨੱਤੀ ਹਜ਼ਾਰ ਦੋ ਸੌ ਰੁਪਿਆ ਪੇ ਸਕੇਲ ਮਿਲਣਾ। ਕੈਂਡੀਡੇਟ ਦੀ education qualification Bachelor of Arts ਜਾਂ ਬੈਚਲਰ ਆਫ ਸਾਇੰਸ ਨਾਲ ਹੋਣੀ ਚਾਹੀਦੀ ਹੈ। ਇੱਕ ਜਨਵਰੀ ਦੋ ਹਜ਼ਾਰ ਪੱਚੀ ਤੱਕ ਏਜ ਲਿਮਟ ਅਠਾਰਾਂ ਤੋਂ ਸੈਂਤੀ ਸਾਲ ਦੇ ਵਿੱਚ ਕੈਂਡੀਡੇਟ ਦੀ ਏਜ ਆਉਣੀ ਚਾਹੀਦੀ ਹੈ, ਉਹ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਹੈ ਜੀ ਸੱਤ ਵੈਕੈਂਸੀਆਂ ਸਟੈਨੋਗ੍ਰਾਫਰ ਦੀਆਂ, ਜਨਰਲ ਦੀਆਂ ਤਿੰਨ, ਜਨਰਲ ਵੂਮਨ ਦੀ ਇੱਕ, ਐਸ ਸੀ ਐਮ ਬੀ ਦੀ ਇੱਕ, ਐਸ ਸੀ ਵੂਮਨ ਐਮ ਬੀ ਦੀ ਇੱਕ, ਐਕਸ ਸਰਵਿਸਮੈਨ ਵੂਮਨ ਦੀ ਇੱਕ ਵੈਕੈਂਸੀ ਅਨਾਉਂਸਮੈਂਟ ਕੀਤੀ ਗਈ ਹੈ। ਸੇਮ ਇਸ ਦੇ ਵਿੱਚ ਵੀ ਉਨੱਤੀ ਹਜ਼ਾਰ ਦੋ ਸੌ ਰੁਪਿਆ ਤੁਹਾਨੂੰ ਪੇ ਸਕੇਲ, ਬੀ ਏ ਗ੍ਰੈਜੂਏਟ ਹੋਣੇ ਚਾਹੀਦੇ ਹੋ, ਅਠਾਰਾਂ ਤੋਂ ਸੈਂਤੀ ਸਾਲ, ਇੱਕ ਜਨਵਰੀ ਦੋ ਹਜ਼ਾਰ ਸੈਂਤੀ ਤੱਕ, ਦੋ ਹਜ਼ਾਰ ਪੱਚੀ ਤੱਕ ਤੁਹਾਡੀ ਜੋ ਏਜ ਅਠਾਰਾਂ ਤੋਂ ਸੈਂਤੀ ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਸਿਲੈਕਸ਼ਨ ਕ੍ਰਾਈਟੀਰੀਆ ਇਸ ਦੇ ਵਿੱਚ ਜੋ ਰਹਿਣ ਵਾਲਾ ਸਿਲੈਕਸ਼ਨ ਪ੍ਰੋਸੈਸ ਜੀ, ਇੰਗਲਿਸ਼ ਕੰਪੋਜੀਸ਼ਨ ਤੇ ਜਨਰਲ ਨੌਲੇਜ ਦਾ ਤੁਹਾਡਾ ਡੇਟ ਰਿਟਨ ਟੈਸਟ ਤੇ ਉਸ ਤੋਂ ਬਾਅਦ ਕੰਪਿਊਟਰ ਦਾ ਟਾਈਪਿੰਗ ਟੈਸਟ ਵੀ ਇਸ ਵਿੱਚ ਰਹਿਣ ਵਾਲਾ ਹੈ। ਇਸ ਦੀ ਜੋ ਅਪਡੇਟ ਪੇਪਰ ਦਾ ਜੋ ਡੇਟ, ਟਾਈਮਿੰਗ ਜੋ ਅਪਲੋਡ ਹੋਊਗਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ, ਤੇ ਅਸੀਂ ਆਪਣੇ WhatsApp channel ਤੇ ਵੀ ਜ਼ਰੂਰ ਪਾਵਾਂਗੇ। ਇਸ ਕਰਕੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਸਾਡਾ WhatsApp ਅਤੇ Telegram ਦਾ ਚੈਨਲ ਫੋਲੋ ਜ਼ਰੂਰ ਕਰਿਓ, ਤਾਂ ਕਿ ਤੁਹਾਨੂੰ ਕੋਈ ਵੀ ਅਪਡੇਟ ਤੋਂ ਉੱਥੇ ਵੀ ਮਿਸ ਨਾ ਹੋਵੇ, ਜੋ ਕਿ ਜੋਬ ਅਪਡੇਟ ਤੋਂ ਇਲਾਵਾ ਆਪਾਂ ਅਪਡੇਟ ਪਾਉਂਦੇ ਰਹਿੰਦੇ ਹਾਂ। ਪੇਪਰ ਤੁਹਾਡਾ ਜਨਰਲ ਨੌਲੇਜ ਦਾ ਪੰਜਾਹ ਨੰਬਰ ਦਾ ਆਉਣਾ ਜੀ, ਜਨਰਲ ਇੰਗਲਿਸ਼ ਕੰਪੋਜੀਸ਼ਨ ਦਾ ਪੰਜਾਹ ਨੰਬਰ ਦਾ, ਟੋਟਲ ਸੌ ਮਾਰਕਸ ਦਾ, ਤੇਤੀ ਪਰਸੈਂਟ ਮਾਰਕਸ ਲੈਣੇ ਤੁਹਾਨੂੰ। ਤੇ ਜੋ ਪੇਪਰ ਰਹਿਣ ਵਾਲਾ ਜੀ ਤੁਹਾਡਾ, ਇਸ ਪੇਪਰ ਦੇ ਵਿੱਚ ਤੁਹਾਡੀ ਇੱਕ ਬਟਾ ਚਾਰ ਦੀ ਨੈਗੇਟਿਵ ਮਾਰਕਿੰਗ ਵੀ ਰਹਿਣ ਵਾਲੀ ਹੈ ਤੇ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਤੁਹਾਡਾ ਹੋਊਗਾ, ਉਸ ਤੋਂ ਬਾਅਦ ਹੀ ਤੁਹਾਡੀ ਜੋ ਹੈ ਮੈਰਿਟ ਲਿਸਟ ਬਣਨ ਵਾਲੀ ਹੈ। ਤੇ ਸਟੈਨੋਗ੍ਰਾਫਰ ਗ੍ਰੇਡ ਤਿੰਨ ਵਾਸਤੇ ਜੀ ਅੱਸੀ word per minute English typing, shorthand ਤੇ ਟਰਾਂਸਕ੍ਰਿਪਟ ਦਾ ਤੁਹਾਡਾ ਸਪੀਡ ਟੈਸਟ ਹੋਣਾ ਹੈ, ਜੋ ਕਿ ਵੀਹ ਵਰਡ ਪਰ ਮਿੰਟ ਦੇ ਹਿਸਾਬ ਨਾਲ, ਤੇ ਸਪਰੈੱਡ ਸ਼ੀਟ, ਵਰਕ ਪ੍ਰੋਸੈਸਿੰਗ ਦਾ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਇਸ ਦੀ ਅਪਡੇਟ ਅਸੀਂ ਆਪਣੇ WhatsApp channel ਤੇ ਪਾਉਂਦੇ ਰਵਾਂਗੇ, ਤੇ ਇਸ ਕਰਕੇ ਸਾਡਾ WhatsApp channel ਜ਼ਰੂਰ ਫੋਲੋ ਕਰ ਲਿਓ। ਤੇ ਐਡਰੈਸ ਜੋ ਤੁਹਾਡਾ ਰਹਿਣ ਵਾਲਾ ਜੀ, ਉਹ ਰਹਿਣ ਵਾਲਾ ਹੈ Office of District and Session Judge, Firozpur। ਇਸ ਐਡਰੈਸ ਤੇ ਤੁਹਾਡੇ ਪੂਰੇ ਸੈਲਫ ਅਟੈਸਟਡ ਡਾਕੂਮੈਂਟ ਤੁਸੀਂ ਛੇ ਜੂਨ ਤੋਂ ਪਹਿਲਾਂ ਪਹਿਲਾਂ ਭੇਜ ਦੇਣੇ ਆ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।